ਇਹ ਹਿਸਟਰੀ ਬੰਦ ਹੋ ਜੂਗੀ ਬਿਲਕੁਲ ਨੈਰਾਧਾਰ ਤੇ ਬਿਲਕੁਲ ਬੀਸਲੈਸ ਬਿਲਕੁਲ ਇਹ ਅਫਵਾਹ ਜੇ ਫਰਜ ਕਰੋ ਕਿਸੇ ਇਲਾਕੇ ਚ 100 40 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਸੈਟ ਬਣਾਉਣੀ ਹੈ ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ ਪੰਜ ਪੰਜ ਕਰ ਦਿੱਤੇ ਨਹੀਂ ਹੋ ਸਕਦੇ ਨੇ 757 ਦੇ ਦੋ ਵੀ ਹੋ ਸਕਦੇ ਨੇ 15 ਦਾ ਇੱਕ ਵੀ ਹੋ ਸਕਦਾ ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਿਸਟਰੀ ਰੁਕ ਜਾਊਗੀ ਬਿਲਕੁਲ ਫਰੀ ਜ਼ਮੀਨ ਆ ਉਹ ਖੇਤੀ ਕਰ ਸਕਦੇ ਨੇ ਉਹ ਤਾਂ ਸਰਕਾਰ ਇੱਕ 125 ਇੱਕ ਕਰਤੇ ਬਣਾ ਦੂ 15 ਘਟਾ ਲੈਣੇ ਵਿੱਚੋਂ ਜਿਸ ਦਿਨ ਉਹਨਾਂ ਦਾ ਮਨ ਕਰੂਗਾ ਸਾਲ ਬਾਅਦ ਡੇਢ ਸਾਲ ਬਾਅਦ 2 ਸਾਲ ਬਾਅਦ ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਹੈ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ ਉਹ ਉਸ ਦਿਨ ਦੇ ਸਕਦੇ ਨੇ ਇਹ ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰੀਸਟਰੀ ਤੇ ਰੋਕ ਨਹੀਂ ਹੈਗਾ ਇਹ ਹੈ ਐਕ acquisition ਚੋਂ ਦਾ ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰੁਸ਼ਟੀਆਂ ਤੇ ਰੋਕ ਲੱਗਦੀ ਹੈ ਇਹ ਲੈਂਡ ਪੂਲਿੰਗ ਦੇ ਵਿੱਚ ਅਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ ਇੱਕ ਵੀ ਏਕੜੀ ਕੋਈ ਕਨਾਲ ਦੂਸਰਾ ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ ਫੱਜ ਕਰੋ ਜ਼ਮੀਨ ਕਿਸੇ ਨੇ ਦਿੱਤੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਸਾਨੂੰ ਜੋ ਸੁਜੈਸ਼ਨ ਮਿਲੀ ਮੰਤਰੀ ਸਾਹਿਬ ਨੇ ਮੀਡੀਆ ਕੀਤੀਆਂ ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ ਉਹ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਵੈਲਪ ਨਹੀਂ ਕਰੂਗੀ ਉਹਨਾਂ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ ਉਹਨਾਂ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ 50000 ਰੁਪਏ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪੰਸੇਸ਼ਨ ਦੇਵਾਂਗੇ ਨੋਟੀਫਿਕੇਸ਼ਨ ਦਾ ਠੇਕਾ ਲੈ ਲੋ ਖੇਤੀ ਪਲੱਸ 50000 ਰੁਪਏ ਆਪਣੀ ਖੇਤੀ ਜੋ ਵੀ ਕਮਾ ਸਕਦਾ ਹੋ ਨਾਲ ਨਾਲ 50000 ਰੁਪਏ ਪਰ ਏਕੜ ਉਹਨੂੰ ਠੇਕਾ ਵੀ ਮਿਲੂਗਾ ਫਰਜ਼ ਕਰ ਲੋ ਡਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਂਡ 'ਚ ਸਰਕਾਰ ਨੂੰ 1 ਸਾਲ ਲੱਗ ਗਿਆ ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ ਤੁਹਾਨੂੰ 1 ਲੱਖ ਰੁਪਏ ਮਿਲਣ ਲੱਗ ਜੂਗਾ ਉਸੇਕਰ ਦਾ 1 ਲੱਖ ਰੁਪਏ ਉਹਨੂੰ ਉਹਦਾ ਮਿਲਣ ਲੱਗ ਜੂਗਾ ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ ਫਰਜ਼ ਕਰ ਲੋ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ ਤੁਹਾਨੂੰ ਹਰ ਸਾਲ 10% ਦਾ ਵਾਧਾ ਹੋਊਗਾ ਜੀ ਉਹ ਚ ਅਗਲੇ ਸਾਲ ਨੂੰ ਨਿਕਲੇ 1 ਲੱਖ 10000 ਮਿਲੂਗਾ ਤੇ ਇੱਕ ਕਲੀਅਰ ਕੀਤਾ ਆ ਪਾਲਿਸੀ ਦੇ ਵਿੱਚ ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਹੈ ਜੀ ਇਹ ਕਿਸੇ ਕੋਲ 1 ਏਕੜ ਆ ਜੀ ਉਹਦੇ ਕੋਲ 1000 ਗਜ 200 ਗਜ ਦਾ ਐਸ.ਈ.ਓ. ਜੇ ਲਾਸਟ ਇੱਕ ਖਲਾਲ ਆ ਜੀ ਕਿਸੇ ਕੋਲ ਉਦੇ ਕੋਲ 25 ਗਜ ਦਾ ਉਹਨੂੰ ਬੂਥ ਮਿਲੂਗਾ ਤੇ 125 ਗਜ ਦਾ ਪਲਾਟ ਜੇਕਰ ਉਹ ਪਲਾਟ ਬੂਥ ਨਹੀਂ ਲੈਣਾ ਪਲਾਟ ਨਹੀਂ ਲੈਣਾ ਚਾਹਤ ਬੂਥ ਨਹੀਂ ਲੈਣਾ ਚਾਹੂਗਾ ਤੇ ਉਹਨੂੰ 3 ਗੁਣਾ ਜਿਹੜਾ ਉਹ ਪਲਾਟ ਤੇ ਵੱਧਾ ਹੋ ਜਾਏਗਾ ਜੀ ਕਿਸੇ ਹਿਸਾਬ ਨਾਲ ਜੀ 7 7 ਕ ਨਾਲ ਹੈ ਜੀ ਉਹਦੇ ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ ਸੋਪ ਹੈ 50 ਗਜ ਦੀ 75 ਗਜ ਦੀ ਇਹ ਬੜਾ ਕਲੀਅਰ ਹੈ ਜੀ ਕਿ ਜੇਕਰ ਜੇਕਰ ਜੋ ਹੈ ਆਠਕ ਨਾਲ ਹੈ ਤਾਂ ਆਠਕ ਨਾਲ ਹੈ ਤਾਂ ਜੋ ਹੈ ਉਹਨੂੰ 200 ਗਜ ਦਾ ਇੱਕ ਐਸ ਸੀਓ ਮਿਲੇਗਾ ਜੇਕਰ ਸਤਕ ਨਾਲ ਹੈ ਤਾਂ 100 ਗਜ ਦਾ ਇੱਕ ਐਸ ਸੀਓ ਐਫ ਆਰਓ ਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ ਸੌਕ ਮਿਲੇਗਾ 75 ਗਜ ਦਾ ਔਰ ਉਹਦਾ ਐਫ ਆਰ ਹੋਏਗਾ 2 ਜੇ ਜੋ ਹੈ ਇਹ ਜੇਕਰ 6 ਕਨਾਲ ਹੈ ਤੋ ਉਹਨੂੰ ਮਿਲੇਗਾ 100 ਗਜ ਦਾ ਇਹ ਸੀਓ ਔਰ ਜੋ ਹੈ ਬੂਥ ਮੇ 100 ਮਿਲੇਗਾ ਜੋ ਹੈ ਉਹ 50 ਗਜ ਦਾ ਜੇਕਰ ਪੰਜ ਪੰਜ ਮਿਲੇਗਾ 100 ਗਜ ਦਾ ਐਸ ਸੀਓ ਔਰ ਇੱਕ ਜੋ ਹੈ ਮਿਲੇਗਾ ਬੂਥ 25 ਗਜ ਦਾ ਜੇਕਰ 4 ਕਨਾਲ ਹੈ ਤੋ ਉਹਨੂੰ ਕੇਵਲ ਜੋ ਹੈ ਇੱਕ 100 ਗਜ ਦਾ ਐਸ ਸੀਓ ਮਿਲੇਗਾ ਜੇਕਰ 3 ਕਨਾਲ ਹੈ ਤੋ ਇੱਕ ਮਿਲੇਗਾ 75 ਗਜ ਦਾ 100 ਔਰ ਇੱਕ ਦੋ ਕਨਾਲ ਹੈ ਦੋਨੋਂ ਮਿਲੇਗਾ ਜੋ ਹੈ 50 ਗਜ ਦਾ 100 ਔਰ ਇੱਕ ਅਗਰ ਇੱਕ ਕੋ ਕਨਾਲ ਹੈ ਤਾਂ ਇੱਕ ਮਿਲੇਗਾ ਇਹ ਇੱਕ ਇਹ 50 ਗਜ ਦਾ ਬੂਥ ਇਹ ਅਪਾਰਟ ਫਰੋਮ ਜੋ ਹੈ ਰੈ residencial area ਉਹ ਮਿਲੇਗਾ ਹੀ ਮਿਲੇਗਾ ਔਰ residencial area ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ 8 ਕਨਾਲ ਦਾ 1000 ਗਜ ਉਸੇ ਤਰ੍ਹਾਂ ਜੋ ਹੈ ਕੱਟਦਾ ਜਾਏਗਾ ਇੱਕ ਇਹਦੇ ਵਿੱਚ ਹੋਰ ਵਾਦਾ ਕੀਤਾ ਗਿਆ ਹੈ ਉਹ ਬਦਲੇ ਜਿਹੜਾ 1000 ਗਜ ਸਾਨੂੰ ਰੈ residencial ਮਿਲ ਰਿਹਾ ਹੈ ਉਹ ਤਾਂ ਲੈ ਲਾਂਗੇ ਪਰ 200 ਗਜ ਦਾ ਕਮਰਸ਼ੀਅਲ ਅਸੀਂ ਨਹੀਂ ਲੈਣਾ ਚਾਹੁੰਦੇ ਤਾਂ ਅਸੀਂ ਉਹਨੂੰ 3 ਗੁਣਾ ਰੈ residențial ਚ ਵਾਧਾ ਕਰ ਦਿੰਦੇ 3000 1600 1600 ਹੋ ਗਿਆ 1000 ਗਜ residențial 1000 ਗਜ ਤਾਂ residențial ਮਿਲ ਨਹੀਂ ਮਿਲਣਾ 1600 200 ਗਜ ਉਹ ਨਹੀਂ ਲੈਂਦਾ ਕਮਰਸ਼ੀਅਲ ਤਾਂ ਉਹਨੂੰ 600 ਗਜ residențial ਚ ਕਨਵਰਟ ਕਰ ਦਿੱਤਾ ਜਾਊਗਾ ਉਹਨੂੰ 1600 ਗਜ ਹੋ ਜਾਊਗਾ ਕਿਸੇ ਰੇਸ਼ੋ ਨਾਲ ਜੋ ਜੋ ਥੱਲੇ ਆਈ ਜਾਊਗਾ ਉਹਦਾ ਜਿਹੜਾ residential ਦਾ ਵਾਦਾ ਹੋ ਜਾਊਗਾ ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ ਸੋ ਇਹ ਤਿੰਨ ਚਾਰ ਜਿਹੜੀਆਂ ਐਲਓਆਈ ਅਗੇਂਸਟ ਲੋਨ ਸਰ ਹਾਂਜੀ ਐਲਓਆਈ ਤੇ ਲੋਨ ਵੀ ਲੈ ਸਕਦਾ ਹੈ ਹਾਂ ਐਲਓਆਈ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ ਲੋਨ ਲੈ ਸਕਦਾ ਹੈ ਜਿੰਨਾ ਵੀ ਉਹਨੂੰ ਅਲਾਟਡ ਹੈ ਉਦੇ ਲੋਨ ਵੀ ਐਲਾਈ ਤੇ ਵੀ ਲੋਨ ਮਿਲ ਜਾਏਗਾ ਐਲਾਈ ਤੇ ਵੀ ਲੋਨ ਮਿਲ ਸਕਦਾ ਹੈ ਸੋ ਅਸੀਂ ਕਿਸੇ ਗੱਲਾਂ ਵੀ ਕਿਸਾਨ ਨੂੰ ਘਾਟਾ ਨਹੀਂ ਪਾਸੇ ਪਾਉਂਦੇ ਜੀ ਔਰ ਕਿਸਾਨ ਵੀ ਉਹ ਜੀ ਦੀ ਹੱਕ ਦੀ ਜ਼ਮੀਨ ਹੈ ਜੱਦੀ ਜ਼ਮੀਨ ਹੈ ਉਹ ਤੇ ਇਸੇ ਕਰਕੇ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੀ ਕਰ ਗਏ ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿੰਨਾਂ ਕੋਲੇ ਵਿਲਿੰਗ ਨਹੀਂ ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ ਵਿੱਚ ਹਿੱਸਾ ਲੈਣਾ ਹੈ ਜਿਹਨਾਂ ਲੋਟੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ ਹੈ ਉਹ ਸਾਰੀਆਂ ਸਕੀਮਾਂ 'ਚ ਹਿੱਸਾ ਲੈ ਸਕਦੇ ਨੇ ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ ਉਹ ਵੀ ਵਧਾਇਆ ਜਾ ਸਕਦਾ ਹੈ